ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ YouTube Wale Farmer ਤੇ ਤੇ ਤੁਹਾਡੇ ਸਾਹਮਣੇ ਜਾਣਕਾਰੀ ਜਿਹੜੀ ਅਸੀਂ ਰੱਖਣ ਜਾ ਰਹੇ ਹਾਂ, ਉਹ ਪੰਦਰਾਂ ਤਰੀਕ ਤੋਂ ਲੈ ਕੇ ਵੀਹ ਦਸੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ ਦੀ ਜਾਣਕਾਰੀ ਹੈ। ਇਹਨਾਂ ਪੰਜ ਛੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਾਂਗੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਉਥਲ-ਪੁਥਲ ਹੁੰਦੀ ਦਿਖਾਈ ਦੇ ਰਹੀ ਹੈ। ਪੱਛਮੀ ਹਵਾ ਵੀ ਚੱਲੇਗੀ, ਬੱਦਲੀ ਸਿਸਟਮ ਵੀ ਆਉਣਗੇ, ਧੁੰਦ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਪੂਰਬ ਤੋਂ ਵੀ ਹਵਾ ਆਉਂਦੀ ਦਿਖਾਈ ਦੇ ਰਹੀ ਹੈ, ਜੋ ਕਿ ਕਿਸਾਨਾਂ ਦੇ ਲਈ ਇੱਕ ਮਿਕਸ ਜਿਹਾ ਹਫ਼ਤਾ ਰਹਿਣ ਵਾਲਾ ਦਿਖਾਈ ਦੇ ਰਿਹਾ ਹੈ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਫਿਲਹਾਲ ਪੰਜਾਬ ਦਾ ਮੌਸਮ ਠੀਕ ਹੈ, ਪਰ ਆਪਾਂ ਦੇਖੀਏ ਤਾਂ ਉੱਤਰੀ ਪੱਛਮੀ ਹਿੱਸਿਆਂ ਦੇ ਵਿੱਚ ਸਾਨੂੰ ਪੰਜਾਬ ਦੇ ਬੱਦਲੀ ਸਿਸਟਮ ਲਗਾਤਾਰ ਦਿਖਾਈ ਦੇ ਰਹੇ ਨੇ, ਜੋ ਕਿ ਪੰਜਾਬ ਦੇ ਵਿੱਚ ਪੰਦਰਾਂ ਤਰੀਕ ਤੋਂ ਕੂਚ ਕਰਦੇ ਹੋਏ ਦਿਖਾਈ ਦੇ ਸਕਦੇ ਨੇ। ਪੰਦਰਾਂ, ਸੋਲਾਂ ਅਤੇ ਕੁਛ ਸਤਾਰਾਂ ਤਰੀਕ ਦੇ ਵਿਚਕਾਰ ਵੀ ਇਹ ਬੱਦਲਵਾਈ ਪੰਜਾਬ ਦੇ ਵਿੱਚ ਰਹਿ ਸਕਦੀ ਹੈ। ਮੀਂਹ ਦੇ ਪੱਖ ਤੋਂ ਇਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ, ਜਿਸ ਨੂੰ ਆਪਾਂ ਕਹੀਏ ਕਿ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਨੇ, ਅਜਿਹਾ ਕੁਛ ਨਹੀਂ ਹੈ, ਪਰ ਹਲਕੇ ਦਰਮਿਆਨੀ ਬੱਦਲਵਾਈ ਸਾਨੂੰ ਅਕਸਰ ਹੀ ਪੰਜਾਬ ਦੇ ਵਿੱਚ ਕੱਲ੍ਹ ਨੂੰ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕਰ ਲਈਏ ਅਗਰ ਪੱਛਮੀ ਸਿਸਟਮ ਦੀ, ਤਾਂ ਇਹ ਸਿਸਟਮ ਜਿਹੜੇ ਨੇ ਹਲਕੇ ਤੋਂ ਦਰਮਿਆਨੇ ਸੁਭਾਅ ਦੇ ਸਿਸਟਮ ਨੇ, ਕੋਈ ਵੱਡਾ ਅਸਰ ਮੀਂਹ ਦਾ ਇਹਨਾਂ ਦੇ ਉੱਪਰ ਨਹੀਂ ਦਿਖਾਈ ਦੇ ਰਿਹਾ। ਫਿਰ ਗੱਲ ਕੀਤੀ ਜਾਵੇ ਸੋਲਾਂ ਤਰੀਕ ਤੋਂ ਬਾਅਦ, ਫਿਰ ਦੁਬਾਰਾ ਤੋਂ ਸਾਨੂੰ ਪੂਰਬ ਦੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਪੂਰਬ ਦੀ ਹਵਾ ਪੰਜਾਬ ਦੇ ਵਿੱਚ ਬੰਗਾਲ ਦੀ ਖਾੜੀ ਤੋਂ ਨਮੀ ਵਾਲੀ ਹਵਾਵਾਂ ਲੈ ਕੇ ਆਉਂਦੀਆਂ ਨੇ ਅਤੇ ਇਹ ਨਮੀ ਵਾਲੀ ਹਵਾ ਜੋ ਵੀ ਪੰਜਾਬ ਵਿੱਚ ਐਂਟਰ ਕਰਦੀ ਹੈ, ਤਾਂ ਧੁੰਦ ਦੇ ਹਾਲਾਤ ਸਾਨੂੰ ਪੰਜਾਬ ਦੇ ਵਿੱਚ ਸਰਦੀਆਂ ਦੇ ਵੇਲੇ ਦੇਖਣ ਨੂੰ ਮਿਲਦੇ ਨੇ। ਇਸ ਦੇ ਨਾਲ ਦਿਨ ਦੇ ਵੇਲੇ ਪੰਜਾਬ ਦਾ ਮਾਹੌਲ ਥੋੜ੍ਹਾ ਜਿਹਾ ਗਰਮੈਸ਼ ਵਾਲਾ ਹੋ ਜਾਂਦਾ ਹੈ, ਰਾਤਾਂ ਥੋੜ੍ਹੀਆਂ ਠੰਡੀਆਂ ਹੋ ਜਾਂਦੀਆਂ ਨੇ ਅਤੇ ਸਵੇਰ ਸਮੇਂ ਸਾਨੂੰ ਧੁੰਦ ਦੇ ਹਾਲਾਤ ਬਣ ਜਾਂਦੇ ਨੇ, ਕਿਉਂਕਿ ਜਦੋਂ ਨਮੀ ਦੀ ਮਾਤਰਾ ਹਵਾ ਦੇ ਵਿੱਚ ਵੱਧਦੀ ਹੈ ਤਾਂ ਠੰਡ ਦੇ ਕਾਰਨ ਧੁੰਦ ਦੇ ਹਾਲਾਤ ਬਣਦੇ ਨੇ, ਜੋ ਕਿ ਸਾਨੂੰ ਪੰਜਾਬ ਦੇ ਲੁਧਿਆਣੇ ਬੈਲਟ ਤੋਂ ਲੈ ਕੇ ਪਟਿਆਲੇ ਬੈਲਟ ਜਿਹੜੀ ਇਹ ਬਣਦੀ ਹੈ, ਇਹਨਾਂ ਇਲਾਕਿਆਂ ਦੇ ਵਿੱਚ ਦਿਖਾਈ ਦੇਵੇਗੀ। ਲੁਧਿਆਣੇ ਤੋਂ ਪਟਿਆਲੇ ਦਾ ਇਲਾਕਾ ਜਿਹੜਾ ਹੈ, ਇਹਦੇ ਵਿੱਚ ਬੱਦਲਵਾਈ ਸਿਸਟਮ ਵੀ ਤੋਂ ਇਲਾਵਾ ਧੁੰਦ ਦੇ ਹਾਲਾਤ, ਕੋਹਰੇ ਦੇ ਹਾਲਾਤ ਵੀ ਬਣ ਸਕਦੇ ਨੇ। ਸੰਘਣੀ ਧੁੰਦ ਦੇ ਹਾਲਾਤ ਜਿਹੜੇ ਜਾਰੀ ਹੋਏ ਨੇ, ਉਹ ਸੋਲਾਂ ਤਰੀਕ ਨੂੰ, ਸਤਾਰਾਂ ਤਰੀਕ ਨੂੰ ਜਾਰੀ ਹੋਏ ਨੇ, ਜਿਹਦੇ ਵਿੱਚ ਲੁਧਿਆਣੇ ਤੋਂ ਪਟਿਆਲਾ, ਇਹਦੇ ਵਿੱਚ ਥੋੜ੍ਹਾ ਬਹੁਤਾ ਕਪੂਰ ਸੋਰੀ ਫਤਿਹਗੜ੍ਹ ਸਾਹਿਬ ਦਾ ਇਲਾਕਾ ਵੀ, ਮੋਹਾਲੀ ਦਾ ਇਲਾਕਾ ਵੀ ਆਉਂਦਾ ਦਿਖਾਈ ਦੇ ਰਿਹਾ, ਥੋੜ੍ਹਾ ਬਹੁਤਾ ਰੂਪਨਗਰ ਜ਼ਿਲ੍ਹੇ ਦੇ ਵੀ ਕੁਛ ਹਿੱਸੇ ਇਸ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਦੇ ਬਾਰੇ ਜੋ ਵੀ ਕਨਫਰਮੇਸ਼ਨ ਹੈ, ਕੋਈ ਹਜੇ ਸਟੀਕ ਨਹੀਂ ਹੈ। ਜੋ ਵੀ ਅਪਡੇਟ ਹੋਵੇਗੀ, ਚੈਨਲ 'ਤੇ ਵੀਡੀਓ ਦੇ ਰਾਹੀਂ ਜਲਦ ਹਾਜ਼ਰ ਕੀਤੀ ਜਾਵੇਗੀ। ਉਹ ਤੁਹਾਨੂੰ ਵੀਡੀਓ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਬਾਕੀ ਤੁਸੀਂ ਆਪਣੇ ਇਲਾਕੇ ਦੇ ਚੈ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਸਤਾਰਾਂ ਤਰੀਕ ਤੋਂ ਬਾਅਦ ਦੁਬਾਰਾ ਤੋਂ ਫਿਰ ਸਾਨੂੰ ਪੂਰਬ ਦੀ ਹਵਾ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ, ਸੋਰੀ, ਅਤੇ ਥੋੜ੍ਹੀ ਬਹੁਤੀ ਪੱਛਮੀ ਐਂਟਰੀ ਜਿਹੜੀ ਹੈ ਉਹ ਉੱਨੀ ਤਰੀਕ ਤੋਂ ਹੁੰਦੀ ਦਿਖਾਈ ਦੇਵੇਗੀ। ਲਗਭਗ ਸੋਲਾਂ ਸਤਾਰਾਂ ਤਰੀਕ ਤੋਂ ਬਾਅਦ ਪੂਰਬ ਦੀ ਹਵਾ ਅਤੇ ਫਿਰ ਪੱਛਮ ਦੀ ਹਵਾ ਚੱਲੇਗੀ, ਜਿਸ ਦੇ ਨਾਲ ਦੁਬਾਰਾ ਤੋਂ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਆਪਾਂ ਗੱਲ ਕਰ ਲਈਏ ਤਾਂ ਐਵਰੇਜ ਤਾਪਮਾਨ ਦਿਨ ਦਾ ਅਠਾਰਾਂ ਡਿਗਰੀ ਤੱਕ ਰਹੇਗਾ, ਰਾਤ ਦਾ ਤਾਪਮਾਨ ਦੋ ਡਿਗਰੀ, ਤਿੰਨ ਡਿਗਰੀ, ਚਾਰ ਡਿਗਰੀ ਤੱਕ ਰਹਿਣਗੇ। ਕਾਫੀ ਠੰਡ ਵਾਲੀ ਰਾਤ ਹੈ। ਮੀਂਹ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਹੀ ਹਨ। ਤੁਸੀਂ ਕਣਕ ਨੂੰ ਖਾਦਾਂ, ਸਪਰੇਹਾਂ ਵਗੈਰਾ ਕਰ ਸਕਦੇ ਹੋ, ਕੋਈ ਵੱਡੇ ਚਾਂਸ ਨਹੀਂ ਨੇ ਮੀਂਹ ਦੇ। ਅਗਰ ਕੋਈ ਵੀ ਚਾਂਸ ਬਣਦੇ ਨੇ ਤਾਂ ਚੈਨਲ 'ਤੇ ਸਭ ਤੋਂ ਪਹਿਲਾਂ ਵੀਡੀਓ ਅਸੀਂ ਤੁਹਾਡੇ ਤੱਕ ਹਾਜ਼ਰ ਕਰਾਂਗੇ।
ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਅਗਰ ਸਿਸਟਮ ਦੀ, ਤਾਂ ਸਿਸਟਮ ਨਾ ਮਾਤਰ ਦੇ ਬਰਾਬਰ ਨੇ। ਇਹ ਹਫਤਾ ਜਿਹੜਾ ਓਵਰਆਲ ਹਵਾ ਦੇ ਪੱਖ ਤੋਂ ਉਲਟ ਪੁਲਟ ਰਹਿਣਗੇ, ਪੱਛਮੀ ਪੂਰਬ ਦੀ ਹਵਾ ਚੱਲਦੀ ਰਹੇਗੀ, ਧੁੰਦ ਦੇ ਹਾਲਾਤ ਵੀ ਬਣਨਗੇ, ਬੱਦਲਵਾਈ ਵੀ ਆਵੇਗੀ। ਅਤੇ ਅਗਰ ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੀਂਹ ਦੀ ਸੰਭਾਵਨਾ ਕੋਈ ਨਹੀਂ ਹੈ। ਖਾਦਾਂ ਵਗੈਰਾ ਤੁਸੀਂ ਵਧੀਆ ਤਰੀਕੇ ਨਾਲ ਲਗਾ ਸਕਦੇ ਹੋ। ਕੋਹਰੇ ਦੇ ਚਾਂਸ ਬਣਦੇ ਦਿਖਾਈ ਦਿਖਾਈ ਦੇ ਰਹੇ ਨੇ ਜਿਹੜੇ, ਉਹਨਾਂ ਤੋਂ ਤੁਸੀਂ ਆਪਣੀ ਫਸਲ ਦਾ ਪਰਹੇਜ਼ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਕਿਸ ਕਿਸ ਤਰੀਕੇ ਨਾਲ ਕਰ ਸਕਦੇ ਹੋ। ਅਤੇ ਅਜਿਹੇ ਦੇ ਵਿੱਚ ਮੌਸਮ ਵਿਭਾਗ ਤੋਂ ਜੋ ਅਲਰਟ ਜਾਰੀ ਹੁੰਦੇ ਨੇ, ਉਹਨਾਂ ਦੇ ਵਿੱਚ ਦੋ ਤੋਂ ਤਿੰਨ ਦਿਨ ਜਿਹੜੇ ਪਹਿਲਾਂ ਅਲਰਟ ਆਉਂਦੇ ਨੇ ਉਹ ਜ਼ਿਆਦਾ ਸਟੀਕ ਹੁੰਦੇ ਨੇ। ਪੰਜ ਚਾਰ ਦਿਨ ਦੇ ਜਿਹੜੇ ਅਗਲੇ ਅਲਰਟ ਹੁੰਦੇ ਨੇ ਜਾਂ ਹਫ਼ਤੇ ਦੀ ਗੱਲ ਕਰ ਲਈਏ, ਉਹ ਜ਼ਿਆਦਾ ਸਟੀਕ ਨਹੀਂ ਬੈਠਦੇ। ਇਸ ਕਰਕੇ ਅਸੀਂ ਰਿਕੁਐਸਟ ਕਰਦੇ ਰਹਿੰਦੇ ਆ ਕਿ ਲਗਾਤਾਰ ਚੈਨਲ ਨੂੰ ਦੇਖਦੇ ਰਹੋ, ਵੀਡੀਓ ਦੇਖਦੇ ਰਹੋ, ਤਾਂ ਕਿ ਤੁਸੀਂ ਮੌਸਮ ਦੀ ਜਾਣਕਾਰੀ ਦੇ ਲਈ ਅਪਡੇਟ ਰਹੋ। ਬਾਕੀ ਜੋ ਵੀ ਅਪਡੇਟ ਹੋਵੇਗੀ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੀ ਰਿਪੋਰਟ ਤੇ, ਚੈਨਲ YouTube Wale Farmer ਤੇ। ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।